ਕੀ ਇਹ ਜਿਤੂ ਦਾ ਮਾਮਲਾ ਜੀ ਮਾਨ ਜੋ ਜਿਹੜੀ ਸੁਪਨ ਸ਼ਰਮਾ ਜੀ ਕਮਿਸ਼ਨਪਾਲੀਸੇ ਦਾ ਪਰਜਨਾ ਤੇ ਜਨਾ ਦੇ ਦਿਸਾਨ ਦੇ ਪੇਸ਼ਾਂ ਤੇ ਚੱਲਦਿਆਂ ਡਰਾ ਦਾ ਖਰਾਬ ਕਾਫੀ ਮਹਿਮਸ਼ੀਰੀ ਗਈ ਹੈ ਜਿਹਦੇ ਚੱਲਦਿਆਂ ਸਪੈਸ਼ਲ ਸਰ ਦੇ ਇੰਸਪੈਕਟਰ ਜਸਪਾਲ ਸਿੰਘ ਦੀ ਟੀਮ ਨੇ ਹਸਬੰਡ ਵਾਈਫ ਇਹਨਾਂ ਨੂੰ ਲਖਣਪਾਲ ਤੋਂ ਕਾਬੂ ਕੀਤਾ ਜਿਨ੍ਹਾਂ ਦੇ ਕੋਲੋਂ 200 300 10 ਗ੍ਰਾਮ ਹੈਰੋਨ ਜਿਹੜੀ ਰਿਕਵਰ ਕੀਤੀ ਗਈ। ਇਹਨਾਂ ਦੇ ਪਹਿਲੇ ਕੋਈ ਮਾਮਲਾ ਦਰਜ ਹੈ ਜੀ? ਹਾਂ ਇਹਨਾਂ ਦੇ ਉੱਤੇ ਜਿਹੜਾ ਪੁੱਲਾ ਹੈਗਾ ਇਹਦੇ ਉੱਤੇ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਹੈ ਇੰਡੀਪੀਅਰਸੇ। ਇਹ ਸਦਰ ਖਾਣੇ ਵਿੱਚ ਇਹਨਾਂ ਦਾ ਮੁਕਾਮ ਤਰਜਾ ਕਰਕੇ ਹੋਰ ਕਵਰੀ ਕੀਤੀ ਜਾ ਰਹੀ ਹੈ ਸਿਰੇ ਕਿੱਥੋਂ ਲੈ ਕੇ ਆਂਦੇ ਸੀ ਕਿੱਥੇ ਵੇਚਦੇ ਸੀ ਉਹਦੇ ਵਿੱਚ ਫਾਰਵਰਡ ਤੇ ਬੈਕਵਰਡ ਲੈਂਕਰੀ ਕਰਨਾ ਹੈ ਬੈਰੀਫੀ ਸਾਰਾ ਕਿੱਥੋਂ ਕਿੱਥੋਂ ਆ ਰਿਹਾ ਉਹ ਵੀ ਗ੍ਰਾਫਤਾ ਕੀਤੇ ਜਾਂਦੇ ਆ